ਵਿਧਾਨ ਸਭਾ ਹਲਕਾ tarn taran ਵਿੱਚ ਹੋਣ ਜਾ ਰਹੀ ਜਿਮਨੀ ਚੋਣ ਨੂੰ ਲੈ ਕੇ ਜਿੱਥੇ ਨਾਮਜ਼ਦਗੀਆਂ ਭਰਨ ਦੀ ਕਾਰਵਾਈ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ, ਉਸ ਦੌਰਾਨ ਜਿਹੜੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜਿਹੜੇ ਹਨ, ਉਹ tarn taran ਤੋਂ ਹਲਕਾ ਉਮੀਦਵਾਰ ਜਿਹੜੇ ਆ ਆਮ ਆਦਮੀ ਪਾਰਟੀ ਦੇ ਹਰਮੀਤ ਸਿੰਘ ਸੰਧੂ ਦੀ ਨਾਮਜ਼ਦਗੀ ਨੂੰ ਲੈ ਕੇ ਬੀਤੇ ਕੱਲ ਜਿਹੜਾ ਆਉਣ ਵਾਲਾ ਕੱਲ ਹੈ ਸ਼ੁੱਕਰਵਾਰ, ਉਹ ਸਵੇਰੇ 10 ਵਜੇ ਸਥਾਨਕ ਬੋੜੀ ਚੌਂਕ, ਇਹ ਉਹੀ ਬੋੜੀ ਚੌਂਕ ਹੈ ਜਿੱਥੇ ਇਸ ਵੇਲੇ ਅਸੀਂ ਮੌਜੂਦ ਹਾਂ ਔਰ ਪੁਲਿਸ ਵੱਲੋਂ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਜਾਇਜ਼ਾ ਲਿਆ ਜਾ ਰਿਹਾ ਹੈ ਔਰ ਇੱਥੇ ਕੱਲ੍ਹ ਉਹ ਪੁੱਜ ਰਹੇ ਹਨ। ਇਸ ਦੌਰਾਨ ਜਿਹੜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹਨ, ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਵੱਡੀ ਗਿਣਤੀ ਵਿੱਚ ਜਿਹੜੇ ਵਰਕਰ ਆ, ਸਮਰਥਕ ਆ ਔਰ ਆਲਾ ਮੰਤਰੀ ਤੋਂ ਲੈ ਕੇ ਵਿਧਾਇਕ ਹਨ, ਉਹ ਸਾਰੇ ਇੱਥੇ ਪੁੱਜ ਰਹੇ ਹਨ। ਤੁਸੀਂ ਵੇਖ ਸਕਦੇ ਜੇ ਇੱਥੇ ਜ਼ਿਲ੍ਹੇ ਦੇ SSP ਤੋਂ ਲੈ ਕੇ ਵੱਖ-ਵੱਖ ਪੁਲਿਸ ਅਧਿਕਾਰੀਆਂ ਵੱਲੋਂ ਜਾਇਜ਼ਾ ਲਿਆ ਚੁੱਕਾ ਹੈ ਔਰ ਜਿਹੜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹਨ, ਉਹ ਹਰਮੀਤ ਸਿੰਘ ਸੰਧੂ ਦੀ ਨਾਮਜ਼ਦਗੀ ਜਿਹੜੀ ਆ ਉਹ ਭਰਨ ਲਈ ਖੁਦ ਨਾਲ ਜਾਣਗੇ ਔਰ ਇੱਥੋਂ ਬੋੜੀ ਚੌਂਕ ਤੋਂ ਸ਼ੁਰੂ ਹੋ ਕੇ ਜਿਹੜਾ ਕਿ ਰਿਟਰਨਿੰਗ ਅਫਸਰ ਦਾ ਦਫ਼ਤਰ ਹੈ, SDM ਦਫ਼ਤਰ ਹੈ, ਉੱਥੇ ਜਾ ਕੇ ਖੁਦ ਜਾ ਕੇ ਨਾਮਜ਼ਦਗੀ ਦਾਖਲ ਕਰਵਾਉਣਗੇ। ਇਸ ਦੌਰਾਨ ਜਿਹੜੀ ਕਿ ਹਰਮੀਤ ਸਿੰਘ ਸੰਧੂ ਦੀ ਜਿਹੜੀ ਨਾਮਜ਼ਦਗੀ ਨੂੰ ਲੈ ਕੇ ਵੱਡੀ ਗਿਣਤੀ ਵਿੱਚ ਜਿਹੜੇ ਸਮਰਥਕ ਔਰ ਆਪ ਵਰਕਰ ਮੌਜੂਦ ਹੋਣਗੇ ਔਰ ਉਹ ਪੈਦਲ ਦੇ ਕਾਫਲੇ ਦੇ ਰੂਪ ਵਿੱਚ ਇੱਥੋਂ ਜਾਣਗੇ। ਪਰੰਤੂ ਇਸ ਸ਼ਹਿਰ ਵਿੱਚ ਜਿਹੜੀ ਹੈ ਟ੍ਰੈਫਿਕ ਸਮੱਸਿਆ ਨੂੰ ਲੈ ਕੇ ਜਿਹੜਾ ਕੀ ਹੈ ਵੱਡੀ ਚੁਣੌਤੀ ਦੱਸੀ ਜਾ ਰਹੀ ਹੈ। ਪੁਲਿਸ ਵਾਸਤੇ ਬੜਾ ਵੱਡਾ ਇੱਕ ਇਹ ਚੁਣੌਤੀ ਹੈ, ਜਿਹਨੂੰ ਕਿ ਵੇਖ ਸਕਦੇ ਜੇ ਚਾਰੋਂ ਤਰਫ ਜਿਹੜਾ ਟ੍ਰੈਫਿਕ ਜਾਮ ਹੋ ਰੱਖਾ ਹੈ। ਇਸ ਵੇਲੇ 10 ਮਿੰਟ ਲਈ ਜਿਹੜੀ ਕਿ ਪੁਲਿਸ ਪੁੱਜੀ ਸੀ ਜਾਇਜ਼ਾ ਲੈਣ ਲਈ, ਲੇਕਿਨ ਜੇ ਕੱਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਥੇ ਪੁੱਜਦੇ ਹਨ ਤਾਂ ਉਸ ਵੇਲੇ ਇੱਥੋਂ ਦੇ ਕੀ ਹਾਲਾਤ ਹੋਣਗੇ। ਔਰ ਮੁੱਖ ਮੰਤਰੀ ਦੇ ਆਉਣ ਨੂੰ ਲੈ ਕੇ ਜਿੱਥੇ ਕਿ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਵੱਖ-ਵੱਖ ਮੀਟਿੰਗਾਂ ਕਰਦੇ ਹੋਏ ਪ੍ਰਬੰਧਾਂ ਦਾ ਜਾਇਜ਼ਾ ਲਿਆ ਜਾ ਰਿਹਾ ਹੈ, ਉੱਥੇ ਹੀ ਇਸ ਦੌਰਾਨ ਕੱਲ ਸ਼ੁੱਕਰਵਾਰ ਨੂੰ ਆਮ ਆਦਮੀ ਪਾਰਟੀ ਦੀ ਨਾਮਜ਼ਦਗੀ ਤੋਂ ਬਾਅਦ ਨਾਲ ਹੀ ਉਸਦੇ BJP ਵੱਲੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਹਰਜੀਤ ਸਿੰਘ ਸੰਧੂ ਵੱਲੋਂ ਜਿਹੜਾ ਕੀ ਹੈ ਨਾਮਜ਼ਦਗੀ ਜਿਹੜੀ ਹੈ ਦਾਖਲ ਕਰਵਾਈ ਜਾਏਗੀ। ਔਰ ਇਹਨਾਂ ਦੋਵਾਂ ਉਮੀਦਵਾਰਾਂ ਵੱਲੋਂ ਜਿਹੜੇ ਨਾਮਜ਼ਦਗੀ ਨੂੰ ਲੈ ਕੇ ਜਿਹੜੇ ਸ਼ਹਿਰ ਦੇ ਕਾਫਲੇ ਦੇ ਰੂਪ ਵਿੱਚ ਇੱਥੋਂ ਜਾਣਗੇ, ਉਹਨੂੰ ਲੈ ਕੇ ਟ੍ਰੈਫਿਕ ਦਾ ਸਮੱਸਿਆ ਦਾ ਸਾਹਮਣਾ ਲੋਕਾਂ ਨੂੰ ਕਰਨਾ ਪਵੇਗਾ ਔਰ ਇਸ ਦੌਰਾਨ ਲੋਕਾਂ ਨੂੰ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਪੇਸ਼ ਆ ਸਕਦੀਆਂ ਹਨ। ਰਮਨ ਚਾਵਲਾ, ਜਗਬਾਣੀ ਟੀਵੀ, tarn taran.
ਨੂੰ ਲੈ ਕੇ ਕੀ ਬੰਦੋਬਸਤ ਵਗੈਰਾ ਕੀਤਾ?
ਸਿਕਿਉਰਿਟੀ ਨੂੰ ਲੈ ਕੇ ਇਲੈਕਸ਼ਨ ਦੇ ਮੇਨ ਪਤਾ ਹੀ ਹੈ ਜੀ, ਕੋਡ ਆਫ ਕੰਡਕਟ ਲੱਗਾ ਹੋਇਆ, ਉਹਦੇ ਸੰਬੰਧੀ ਸਾਡੇ ਪ੍ਰੋਪਰ ਤਿਆਰੀ ਆ ਜੀ, ਕਿਸੇ ਨੂੰ ਵੀ ਪਰੇਸ਼ਾਨੀ ਨਹੀਂ ਆਏਗੀ। ਬਾਕੀ ਤੁਹਾਡੇ ਮਾਧਿਅਮ ਨਾਲ ਇੱਕ ਮੈਂ ਗੱਲ ਕਲੀਅਰ ਕਰਨੀ ਚਾਹੁੰਦਾ, ਜਿਹੜੇ ਹੈਵੀ ਵਹੀਕਲ ਆ, ਜਿਵੇਂ ਟਰੱਕ ਵਗੈਰਾ ਜਾਂ ਟਰਾਲੇ ਇੱਧਰ ਲੰਘਦੇ ਆ, ਕੋਈ ਕੱਕੇ ਕੰਡੇ ਵਾਲੇ ਵਾਲਾ ਪੁਲ ਬਣ ਰਿਹਾ, ਉਹ ਕੱਲ੍ਹ ਦੇ ਦਿਨ ਬੰਦ ਰੱਖਾਂਗੇ। ਉਹਨਾਂ ਨੂੰ ਬਾਈਪਾਸ ਜਿਹੜਾ ਬਾਹਰੋਂ ਬਾਹਰੀ ਉਹਨਾਂ ਨੂੰ ਬੇਨਤੀ ਵੀ ਇੱਧਰ ਨਾ ਆਉਣ।
ਬਾਕੀ ਸਾਡਾ ਟੋਟਲ ਸਿਕਿਉਰਿਟੀ ਪ੍ਰੋਗਰਾਮ ਜਿਹੜਾ ਵਾ ਉਹ ਲਿਖਿਆ ਗਿਆ, ਉਹਦੇ ਮੁਤਾਬਕ ਚੱਲੇਗੀ ਜੀ।
ਕੱਲ ਬੀਜੇਪੀ ਤੇ ਜਿਹੜੀ ਹੈ ਆਮ ਆਦਮੀ ਪਾਰਟੀ ਦੋਵੇਂ ਰੋਡ ਸ਼ੋਅ ਕੱਢ ਰਹੇ ਨੇ।
ਦੋਨਾਂ ਦਾ ਪ੍ਰੋਗਰਾਮ ਹੈ ਜੀ ਕਾਗਜ਼ ਭਰਨ ਦਾ ਜੀ।
ਹਾਂ, ਤੇ ਕੀ ਜਿਹੜੀ ਦੁਕਾਨਦਾਰ ਨੇ ਜਾਂ ਆਵਾਜਾਈ ਇਸ ਤਰ੍ਹਾਂ ਪ੍ਰਭਾਵਿਤ ਰਹੇਗੀ ਇੱਥੇ ਸ਼ਹਿਰ ਦੇ?
ਨਹੀਂ ਜੀ, ਸਾਡੀ ਸਿਕਿਉਰਿਟੀ ਅਰੇਂਜਮੈਂਟ ਦੇ ਮੁਤਾਬਕ ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਏਗੀ। ਇਹ ਦੁਕਾਨਦਾਰਾਂ ਦਾ ਵੀ ਖਿਆਲ ਰੱਖਿਆ ਜਾਏਗਾ ਤੇ ਸਿਕਿਉਰਿਟੀ ਦਾ ਵੀ। ਦੁਕਾਨਦਾਰਾਂ ਨੂੰ ਬੇਨਤੀ ਥੋੜਾ ਸਾਥ ਦੇਣ।
ਬਾਜ਼ਾਰ ਬੰਦ ਕਰਾਉਣ ਦੀ ਕੋਈ?
ਨਹੀਂ ਨਹੀਂ, ਕੋਈ ਨਹੀਂ, ਬਾਜ਼ਾਰ ਬੰਦ ਕਰਾਉਣ ਦਾ ਹੈ ਹੀ ਨਹੀਂ ਜੀ ਬਿਲਕੁਲ। ਉਹਦੇ ਕਿਸੇ ਵੱਲੋਂ ਕੋਈ ਮੈਸੇਜ ਨਾ ਹੀ ਹੈ, ਨਾ ਹੀ ਹੋਏਗਾ ਜੀ। ਬਸ ਇੰਨਾ ਜ਼ਰੂਰ ਆ ਕਿ ਥੋੜਾ ਜਿਹਾ ਰਸ਼ ਕਰਕੇ ਜਿਹੜਾ ਪ੍ਰੋਬਲਮ ਆਊ, ਜਿਹੜੀਆਂ ਆਪਾਂ ਫੇਸ ਕਦੇ ਕਰਨੀ ਪੈਣੀ, ਉਹ ਪਾਰਟ ਆਫ ਜੌਬ ਸਾਰਿਆਂ ਦੀ ਉਹ ਆ ਜੀ।